ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸੁਖਾਨੰਦ ਦੇ ਵਿੱਚ। ਸੁਖਾਨੰਦ ਪਿੰਡ ਮੋਗੇ ਜ਼ਿਲ੍ਹੇ ਦਾ ਤੇ ਇੱਕ ਮਾਣਮੱਤਾ ਤੇ ਇੱਕ ਮਸ਼ਹੂਰ ਪਿੰਡ ਆ। ਬਸ ਅੰਮ੍ਰਿਤਪਾਲ ਸਿੰਘ ਐਮਐਲਏ ਇਸੇ ਪਿੰਡ ਦਾ ਮਿੱਤਰੋ, ਵੱਡਾ ਨਾਮ ਆ ਪਿੰਡ ਨੂੰ ਅੰਮ੍ਰਿਤਪਾਲ ਸੁਖਾਨੰਦ ਨੂੰ ਕਿਹੜਾ ਨਾ ਜਾਣਦਾ ਹੋਊਗਾ। ਤੇ ਉਸ ਪਿੰਡ ਦਾ ਵਿੱਚ ਮਿੱਤਰੋ ਸਿਆਸਤ ਦੀ ਦੁਨੀਆ ਦਾ ਪਿੰਡ ਆ ਇੱਕ ਇਹ ਮਿੱਤਰੋ। ਤੇ ਸੁਖਾਨੰਦ ਪਿੰਡ ਦੇ ਵਿੱਚ ਆ, ਸੁਖਾਨੰਦ ਤੋਂ ਜਿਹੜੀ ਬਬੀਹੇ ਭਾਈ ਨੂੰ ਸੜਕ ਜਾਂਦੀ ਆ, ਸੁਖਾਨੰਦ ਵਾਲੇ ਪਾਸਿਓਂ ਦੋ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਤੁਹਾਨੂੰ ਦੋ ਬੋਰਡ ਮਿਲਣਗੇ ਮਿੱਤਰੋ, ਤੇ ਵਿਚਾਲੜੇ ਉਹਦੀ ਉਹਦੇ ਸੜਕ ਲੰਘਦੀ ਆ। ਤੇ ਉਹ ਜਿਹੜੇ ਬੋਰਡ ਆ ਉਹਨਾਂ ਦੇ ਨਜ਼ਦੀਕ ਹੀ ਤੁਹਾਨੂੰ ਇੱਕ ਇੱਟਾਂ ਵਾਲਾ ਚੁਣਿਆ ਹੋਇਆ ਖੜਵੰਚੇ ਵਾਲੀ ਸੜਕ ਮਿਲੂਗੀ ਤੇ ਇੱਕ ਲੁੱਕ ਜਿਹੜੀ ਲੁੱਕ ਵਾਲੀ ਸੜਕ ਹੋਊਗੀ। ਤੁਸੀਂ ਖੜਵੰਚੇ ਵਾਲੀ ਸੜਕ ਆ ਕੇ ਸਿੱਧਾ ਬਾਈ ਹੁਣਾਂ ਦੇ ਘਰੇ ਆ ਜਾਓਗੇ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਤੋਕੜਾ ਗੱਬਣਾ ਗਾਈਆਂ ਤੁਹਾਡੇ ਲਈ ਲੈ ਕੇ ਆਏ ਆ ਮਿੱਤਰੋ। ਤੁਹਾਡੀ ਵੱਡੀ ਡਿਮਾਂਡ ਆ ਤੋਕੜਾ ਗੱਬਣਾ ਗਾਈਆਂ ਮੱਝਾਂ ਦੀ। ਆਓ ਬਾਈ ਤੋਂ ਜਾਣਕਾਰੀ ਲੈਂਦੇ ਆ ਕੀ ਇਹਨਾਂ ਦੀ ਡਿਟੇਲ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਠੀਕ ਹੈ ਵੀਰੇ, ਵਧੀਆ ਵਧੀਆ ਜੀ, ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਜੀ?
ਸਰ
ਅੱਛਾ, ਨਾਮ ਦਰਸ਼ਕ ਵੀਰਾਂ ਨਾਲ ਸਾਂਝਾ ਕਰ ਦਈਏ ਜੀ।
ਨਾ ਵੀਰੇ ਸੁਖਮੰਦਰ ਸਿੰਘ।
ਠੀਕ ਹੈ ਜੀ। ਤੇ ਘਰ ਆਪਣਾ ਬਬੀਹੇ ਵਾਲੀ ਸੜਕ ਤੇ?
ਹਾਂ ਜੀ, ਬੰਬੀਆ ਭਾਈ ਰੋਡ ਦੇ ਉੱਤੇ ਘਰ ਆ ਜੀ।
ਠੀਕ ਹੈ ਜੀ।
ਹਾਂਜੀ,
ਅੱਛਾ, ਜੇ ਕੋਈ ਕਈ ਵਾਰੀ ਫੋਨ ਨਹੀਂ ਲੱਗਦਾ ਕੀ ਪੁੱਛ ਕੇ ਆਵੇ ਬੰਦਾ?
ਇਹ ਆਪਣਾ ਕਾਲਜ ਕੋਲੋਂ ਸੜਕ ਮੁੜਦੀ ਆ ਜੀ।
ਕਾਲਜ ਕੋਲ ਸੜਕ ਮੁੜਦੀ ਆ ਤੇ ਕੀ ਨਾਂ ਪੁੱਛ ਲਵੇ ਕਈ ਵਾਰੀ ਪਤਾ ਨਹੀਂ।
ਹਾਂ, ਤੇ ਇਹ ਟਿੱਬੇ ਵਾਲੇ ਵੱਜਦੇ ਆ ਜੀ, ਮੰਦਰ ਟਿੱਬੇ ਵਾਲਾ ਪੁੱਛ ਲਿਆ।
ਟਿੱਬੇ ਵਾਲਾ, ਹਾਂ ਇਹ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਅੱਛਾ, ਜਿਹੜੀ ਅੱਜ ਵੈੜ ਪਹਿਲੇ ਨੰਬਰ ਤੇ ਦਿਖਾਉਣੀ ਆਪਾਂ ਹਨਾ ਜੀ, ਇਹ ਕਿੰਨੇ ਚਿਰ ਦੀ ਗੱਭਣ ਆ ਜੀ?
ਹਾਂਜੀ ਹਾਂਜੀ। ਇਹ ਢਾਈਆਂ ਮਹੀਨੇ ਚੈੱਕ ਪਾਸ ਆ ਜੀ।
ਠੀਕ ਹੈ, ਤੋਰੀ ਵੀਰੇ, ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ ਜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਹੋਣਾ ਇਸ ਟਾਈਮ ਜੀ?
ਇਹ ਦੁੱਧ ਨੌ ਲੀਟਰ ਆ ਵੀਰੇ।
ਠੀਕ ਹੈ, ਪਹਿਲਾ ਸੂਆ ਸੂਈ ਹੋਈ ਹੈ ਇਹ, ਦੂਜੇ ਵਾਸਤੇ ਗੱਭਣ ਆ ਜੀ।
ਹਾਂ, ਦੂਜੇ ਵਾਸਤੇ ਗੱਭਣ। ਹੂੰ, ਇਹਨੇ ਪੱਚੀ ਦਿੱਤਾ ਸੀਗਾ।
ਤਾਜੀ ਨੇ ਦੁੱਧ ਕਿੰਨਾ ਕੁ ਦੇਤਾ ਸੀਗਾ ਜੀ? ਪੱਚੀ ਲੀਟਰ ਦੇਤਾ ਜੀ।
ਹਾਂ, ਪੱਚੀ ਛੱਬੀ ਇੰਨਾ ਸੀਗਾ।
ਬਹੁਤ ਵਧੀਆ ਰਹੀ ਫਿਰਦਾ ਹਨਾ ਜੀ।
ਹਾਂ ਹਾਂ
ਵੈੜ ਵੀ ਚੰਗੀ ਹੈ, ਸਾਂਭ ਕੇ ਅਗਲੇ ਤੋਂ ਦੋ ਰੁਪਈਏ ਲਾਊਗੀ ਹਨਾ।
ਹਾਂ, ਕੱਲੀ ਰੱਖੀ ਮੜੀ ਕਰ।
ਹੂੰ, ਨਹੀਂ ਠੀਕ ਹੈ ਬਾਈ, ਬੱਚੀ ਮੂਰਤ ਵਰਗੀ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਹੂੰ, ਲੈ ਵੱਡੀ ਵੱਡੀ ਪੂਰੀ ਕੱਦ ਬਾਡੀ ਵਾਲੀ ਵੈੜ ਆ, ਕੋਈ ਛੋਟੀ ਨਾ ਗਿਣ ਕੇ ਆਇਆ ਜੀ। ਡਿਜ਼ਾਈਨ ਡਿਜ਼ੂਨ ਵੈੜ ਦੇ ਲੇਵੇ ਦੀ ਫਿਟਿੰਗ ਫੁਟਿੰਗ ਲਿਆ ਵੀਰੇ ਮੋੜ, ਬਹੁਤ ਸੋਹਣੀ ਤਿਆਰੀ ਕਰੂਗੀ ਜਦੋਂ ਟਿਕਾਣੇ ਤੇ ਤਿਆਰ ਹੋਈ, ਤੁਸੀਂ ਆਪ ਜਾਣੋਗੇ ਮਿੱਤਰੋ। ਤੇ ਰੇਟ ਕੀ ਕਰਦੀ ਹੈ ਬਈ ਸੁਖਮੰਦਰ ਫਿਰ?
ਰੇਟ ਆਪਾਂ ਪੰਤਾਲੀ ਹਜ਼ਾਰ ਰੁਪਿਆ।
ਮਾਨਤਾਨ ਵਿੱਚੋਂ ਕਰਦੇ ਆ।
ਹਾਂ, ਵਿੱਚੋਂ ਮਾਨਤਾਨ ਹੋ ਜਾਊਗਾ।
ਠੀਕ, ਕਿੰਨਾ ਕੁ ਕਰਦੀ ਹੈ, ਕਾਟੇ ਬਾਟੇ ਨਿਬੇੜਦੀ ਹੈ ਕੰਮ?
ਪਰ ਤੂੰ ਵੇਖ ਲੈ, ਕੋਈ ਨਾ ਕਰ ਦਾਂਗੇ ਤੇਰਾ।
ਤੂੰ ਦੱਸ ਦੇ ਬਾ, ਐਂ ਕਹਦੇ ਵੀ ਠਾਹ ਠੜੱਪਾ ਇੰਨੇ ਦੀ ਬਾਈ,
ਬਸ ਜਿਹੜਾ ਤੇਰੀ ਵੀਡੀਓ ਸ਼ੇਅਰ ਕਰਕੇ ਉਹਨੂੰ ਹੋਰ ਮਾਨਤਾਨ ਕਰ ਦਾਂਗੇ ਆਪਾਂ।
ਕਿੰਨਾ ਕਰਦੇ ਆਪਾਂ, ਐ ਖੁੱਲ ਕੇ ਦੱਸ ਦੇ।
ਇਹ ਯੈਸ ਨੂੰ ਆਪਾਂ ਤਰਤਾਲੀ ਕਰ ਦਾਂਗੇ।
ਠੀਕ ਆ ਬਾਈ ਜੀ, ਧੰਨਵਾਦ।
ਠੀਕ ਹੈ ਜੀ।
ਠੀਕ ਹੈ ਜੀ, ਓਕੇ। ਲੈ ਮਿੱਤਰੋ, ਤਰਤਾਲੀ ਹਜ਼ਾਰ ਦੀ ਅੱਜ ਤੁਸੀਂ ਬਾਜ਼ਾਰ ਦੇ ਵਿੱਚ ਵੱਛੀ ਖਰੀਦਣ ਜਾਂਦੇ ਆ, ਗੱਭਣ ਵੱਛੀ ਵੀ ਤੁਹਾਨੂੰ ਪੈਂਤੀ ਚਾਲੀ ਹਜ਼ਾਰ ਦੇ ਘਰਾਂ 'ਚ ਮਿਲਦੀ ਆ, ਤੇ ਉਹਦੇ ਨਾਲੋਂ ਬਿਹਤਰੀਨ ਰਹਿਣ ਵਾਲੀ ਚੀਜ਼ ਆ, ਕਿਉਂਕਿ ਟਿਕਾਣੇ ਦੀ ਵੈੜ ਆ, ਟਿਕਾਣੇ ਦਾ ਵੈੜ ਨੂੰ ਗੁੱਲ ਲੱਗਿਆ ਹੋਇਆ, ਟਿਕਾਣੇ ਦੀ ਵੈੜ ਦੀ ਬਾਡੀ ਬਣਤਰ ਆ, ਕੱਦ ਕਾਠ ਵਾਲੀ ਕੋਈ ਛੋਟੀ ਸਮਝ ਕੇ ਨਾ ਆਇਆ ਜੇ, ਸਵਾ ਲੱਖ ਲੱਖ ਰੁਪਈਏ ਦੇ ਘੇਰਿਆਂ ਦੇ ਵਿੱਚ ਤਿਆਰ ਹੋ ਕੇ ਵੈੜ ਵਿਕਣ ਵਾਲੀ ਆ, ਸਾਂਭਣ ਵਾਲੇ ਭਰਾ ਦੇ ਲਈ ਤੋਹਫਾ ਵੈੜ ਆ।
ਹਾਂਜੀ ਹਾਂਜੀ।
ਦੋ ਨੰਬਰ ਤੇ ਵੱਛੀ ਆ ਜਿਹੜੀ ਬਾਈ,
ਹਾਂਜੀ, ਉਹ ਹੈਗੀ ਵੀਰੇ ਆਪਣਾ ਪੰਜਾਂ ਮਹੀਨਿਆਂ ਦੀ ਗੱਭਣ।
ਲਿਆਈ ਵੀਰੇ ਕੱਢੀ ਬਾਹਰ ਨੂੰ। ਅੱਛਾ, ਪੰਜਾਂ ਮਹੀਨੇ ਦੀ ਆ ਹਨੀ। ਉਹਦੇ ਥੱਲੇ ਕਿੰਨਾ ਦੁੱਧ ਆ ਹੁਣ ਜੀ?
ਹਾਂ, ਉਹ ਥੱਲੇ ਹੈਗਾ ਬਾਰਾਂ ਤੇਰਾਂ ਲੀਟਰ ਦਾ ਦੁੱਧ।
ਬਾਰਾਂ ਤੇਰਾਂ ਲੀਟਰ, ਠੀਕ ਹੈ। ਉਹ ਵੀ ਬੱਚੀ ਚੰਗੀ ਹੈ ਹਨਾ ਬਈ, ਥਣ ਤੁਹਾਨੂੰ ਵੀ ਚੰਗਾ ਲੱਗਾ ਉਹਨੂੰ।
ਹਾਂਜੀ ਹਾਂਜੀ। ਹਾਂ, ਉਹ ਇੱਕ ਥਾਂ ਤੋਂ ਤਿਲ ਆ ਵੀਰੇ।
ਅੱਛਾ, ਤਿਲ ਮਗਰਲੇ ਥਣ ਤੋਂ ਨਾ, ਮਗਰਲੇ ਥਣ ਤੋਂ, ਠੀਕ ਹੈ।
ਹਾਂ, ਮਗਰਲੇ ਥਾਂ ਤੋਂ ਤਿਲ। ਹਾਂ ਹਾਂ ਹਾਂ, ਪੰਜਾਂ ਹੀ ਆ, ਹਾਂ ਪੰਜਵਾਂ।
ਪੰਜਾਂ ਮਹੀਨੇ ਦੀ ਗੱਭਣ ਹੈ ਜੀ ਤੇ ਦੁੱਧ ਬਾਰਾਂ ਤੇਰਾਂ ਕਿਲੋ ਤਿਆਰ ਆ।
ਮੈਂ ਨਾ ਖੁੱਲਾ ਖੁੱਲਾ, ਸੀਲ ਸੂਲ ਠੰਡੀ ਬਹੁਤ ਆ ਬਈ ਆ।
ਠੀਕ ਹੈ ਜੀ, ਠੀਕ ਹੈ। ਇਹ ਤਾਜੀ ਕਿਹੜੇ ਕੋ ਦੁੱਧ ਦੇਗੀ ਸੀ ਬਾਈ?
ਹਾਂਜੀ, ਇਹਨੇ ਪੱਚੀ ਪਲੱਸ ਹੀ ਦਿੱਤਾ, ਪੱਚੀ ਛੱਬੀ।
ਤਾਜੀ ਦੁੱਧ ਕਿੰਨਾ ਕੁ ਦੇਗੀ ਸੀ ਇਹ? ਠੀਕ ਹੈ ਬਾਈ, ਇਹਦਾ ਰੇਟ ਕੀ ਰਹੂਗਾ ਜੀ ਅੱਜ?
ਹਾਂ ਹਾਂ। ਇਹਦਾ ਰੇਟ ਆਪਾਂ ਇਹ ਦੇ ਦਾਂਗੇ ਚਾਲੀ ਦੀ।
ਚਾਲੀ ਹਜ਼ਾਰ ਦੀ ਮਾਨਤਾਨ ਕਰ ਦੇਂਗੇ ਵਿੱਚ।
ਹਾਂ ਹਾਂ, ਕਰ ਦਾਂਗੇ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ ਬਾਈ, ਠੀਕ ਹੈ। ਲੈ ਵੀ ਮਿੱਤਰੋ, ਇਹਦੀ ਡਿਮਾਂਡ ਚਾਲੀ ਹਜ਼ਾਰ ਰੁਪਈਆ, ਮਗਰਲੇ ਥਾਣ ਤੋਂ ਤਿਲ ਆ ਇਹ ਕਰਮਾਂ ਵਾਲੀ ਤੇ ਪੰਜਾਂ ਮਹੀਨੇ ਦੀ, ਇਹਨੂੰ ਪੰਜਵਾਂ ਮਹੀਨਾ ਜਿਹੜਾ ਕੱਲ ਪਰਸੋਂ ਹੀ ਲੱਗਿਆ ਹੈ ਜੀ।
ਨਾ ਪਤਾ, ਹੌਲੀ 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 ਓਏ। ਹਾਂ ਹਾਂ।
ਥਣ ਤੁਹਾਨੂੰ ਤਿੰਨਾਂ ਥਣਾਂ ਦੀ ਚਵਾਈ ਓਕੇ ਹੈ ਜਮਾਂ ਜੀ।
ਹਾਂਜੀ ਹਾਂਜੀ। ਮੈਂ ਨਾ ਜਮਾਂ ਇੱਕ ਨੰਬਰ ਆ ਬਾਈ।
ਲੈ ਪੁੱਤ ਪਿੱਛੋਂ ਦਿਖਾ ਦੇ ਮਾੜੀ ਜੀ, ਕਰਾ ਦੇ ਤਸੱਲੀ ਜਾਂਦੀ ਵੀ ਵੀ ਥਣ ਤੁਹਾਨੂੰ ਦਾ ਜਿਹੜਾ ਕੁਆਲਿਟੀ ਆ ਤੁਹਾਨੂੰ ਆਪ ਪਸੰਦ ਆ ਜੇ ਮਿੱਤਰੋ, ਇਹ ਜ਼ਰੂਰੀ ਆ ਵਿਖਾਉਣੀ ਕਿਉਂਕਿ ਤੁਸੀਂ ਦੂਰੋਂ ਆਉਣਾ। ਕੱਦ ਬਾਡੀ ਆਹ ਵੈੜ ਨਾਲੋਂ ਥੋੜਾ ਜਿਹਾ ਕੱਦ ਹੁੰਦਾ ਸਮੁੰਦਰ ਆ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆ ਤੁਹਾਨੂੰ। ਤੇ ਇਹ ਇਹ ਦੋ ਗਾਈਆਂ ਸੀ ਹਨਾ ਬਾਈ, ਇਹੀ ਦੋ ਹੀ ਹੈ ਨਾ?
ਹਾਂਜੀ, ਦੋ, ਹਾਂ ਦੋ ਜੀ।
ਠੀਕ ਹੈ। ਇਹਦੀ ਉਹਦੀ ਵੱਛੀ ਤਾਂ ਨਹੀਂ ਹੈਗੀ ਪਰਲੀ ਨਾਲ?
ਨਹੀਂ, ਇਹਦੇ ਨਾਲ ਬੱਚਾ ਹੈਗਾ ਬਾਈ ਉਹ।
ਕਿਹੜੀ ਕਿਹਦੇ ਨਾਲ ਆ ਆ ਬੱਚਾ ਬੈਠਾ ਜਿਹੜਾ?
ਇਹਦਾ, ਇਹਦੇ ਨਾਲ ਇਹਦਾ।
ਠੀਕ ਹੈ, ਇਹਦਾ ਹੁਣ ਜਾਣਾ ਵੀ ਨਹੀਂ ਕਿਸੇ ਨੇ, ਇਹ ਜਾਣਾ ਨਹੀਂ ਕਿਸੇ ਨੇ।
ਹਾਂ ਹਾਂ, ਇਹ ਬੱਚਾ ਇਹਦਾ ਹੈ। ਲੈ ਵੇਖਾਂਗੇ, ਦੇਵਾਂਗੇ ਕੁਛ ਨਾ ਕੁਛ ਕਰਾਂਗੇ ਜੀ।
ਅੱਛਾ, ਨੰਬਰ ਕਿੰਨਾ ਸੁਖਮੰਦਰ ਬਾਈ?
ਆਪਣਾ ਉਨਾਨਵੇਂ ਛੇ ਉਨਾਨਵੇਂ ਬਾਈ ਜ਼ੀਰੋ ਪਚਾਨਵੇਂ ਚੌਦਾਂ ਚੌਦਾਂ।
ਨੜਿਨਵੇਂ ਛੇ ਨੜਿਨਵੇਂ ਜ਼ੀਰੋ ਪਚਾਨਵੇਂ ਚੌਦਾਂ, ਨੜਿਨਵੇਂ ਛੇ ਨੜਿਨਵੇਂ ਜ਼ੀਰੋ ਪਚਾਨਵੇਂ ਚੌਦਾਂ।
ਹਾਂਜੀ, ਚੌਦਾਂ। ਜੇ ਦੂਜਾ ਇਹ ਨਹੀਂ ਲੱਗਦਾ, ਇੱਕ ਹੋਰ ਹੈਗਾ ਪਚਾਸੀ ਛੇ ਉਨਾਹਠ ਚੌਦਾਂ ਹਜ਼ਾਰ, ਪਚਾਸੀ ਛੇ ਉਨਾਹਠ ਚੌਦਾਂ ਹਜ਼ਾਰ।
ਨਨ ਹਾਂਜੀ ਦਾ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਹੈ, ਇਹਨਾਂ ਨੰਬਰਾਂ ਦੇ ਵਿੱਚ ਬਾਈ ਨਾਲ ਕਰ ਲਿਓ ਤੁਸੀਂ ਰਾਬਤਾ ਕਾਇਮ ਮਿੱਤਰੋ। ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਸੁਖਾਨੰਦ ਤੋਂ ਬਬੀਹੇ ਵਾਲੀ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ। ਵਧੇਰੇ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲੋਂ ਵਾਦਿਆਂ, ਧੰਨਵਾਦ।